ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਕਿ ਮਹਾਕੁੰਭ ਚੱਲ ਰਿਹਾ, ਜਿੱਥੇ ਕਿ 10 ਕਰੋੜ ਤੋਂ ਵੱਧ ਸ਼ਰਧਾਲੂ ਜਿਹੜੇ ਪਹੁੰਚੇ ਹੋਏ ਨੇ ਤੇ ਬੇਸ਼ੱਕ ਉੱਥੇ ਲੋਕਾਂ ਦੇ ਖੜਨ ਵਾਸਤੇ ਜਗ੍ਹਾ ਨਹੀਂ, ਪਰ ਫਿਰ ਵੀ ਲੋਕਾਂ ਦੇ ਵਿੱਚ ਮਹਾਕੁੰਭ ਦੇ ਵਿੱਚ ਸ਼ਾਮਲ ਹੋਣਾ ਇੰਨਾ ਜ਼ਰੂਰੀ ਹੋ ਰਿਹਾ ਕਿ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਪਰ ਉੱਥੇ ਅਨੇਕਾਂ ਜਿਹੜੇ ਕਿ ਬਾਬਿਆਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਅਘੋਰੀ ਬਾਬਿਆਂ ਦੀਆਂ ਵੀਡੀਓਜ਼ ਤੁਹਾਨੂੰ ਅਨੇਕਾਂ ਜਿਹੜੀਆਂ ਕਿ ਸਾਹਮਣੇ ਆਈਆਂ ਨੇ। ਪਰ ਉੱਥੇ ਹੀ ਇੱਕ ਜਿਹੜਾ ਕਿ ਵਿਅਕਤੀ ਹੈ, ਉਹ ਇੱਕ ਅਘੋਰੀ ਬਾਬੇ ਦੀ ਕੁੱਟਮਾਰ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਸਦਾ ਕਹਿਣਾ ਹੈ ਕਿ ਇਹ ਬਾਬਾ ਜਿਹੜਾ ਨਕਲੀ ਬਣਿਆ ਹੋਇਆ, ਬੈਗ ਦੇ ਵਿੱਚ ਕੱਪੜੇ ਨੇ, ਪਰ ਇੱਥੇ ਆ ਕੇ ਉਹ ਨਾਂਗਾ ਬਾਬਾ ਬਣਿਆ, ਗਲ ਦੇ ਵਿੱਚ ਮੋਤੀ ਮਾਲਾ ਪਾ ਲੀਆਂ ਤੇ ਆਪਣੇ ਸਰੀਰ ਦੇ ਉੱਤੇ ਸੁਆਹ ਮਲ ਲਈ ਤੇ ਇਹ ਆਪਣੇ ਆਪ ਨੂੰ ਜਿਹੜਾ ਅਘੋਰੀ ਬਾਬਾ ਕਹਾ ਰਿਹਾ ਤੇ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰ ਰਿਹਾ ਤੇ ਉਸਦੀ ਪੈਸਿਆਂ ਦੀ ਗਿਣਤੀ ਕੀਤੀ ਗਈ ਹੈ, ਜਿਸ ਤੋਂ ਬਾਅਦ ਇਸ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਦੱਸ ਦਈਏ, ਚਲੋ ਠੀਕ ਹੈ, ਮੰਨਦੇ ਆ ਵੀ ਇਹ ਵੀ ਗੱਲ ਗਲਤ ਹੈ ਕਿ ਉਹ ਜਿਹੜਾ ਕਿ ਇਸ ਤਰੀਕੇ ਦੇ ਨਾਲ ਮਤਲਬ ਮੰਗ ਤਾਂ ਉਹ ਭੀਖ ਹੀ ਰਿਹਾ ਲੋਕਾਂ ਤੋਂ। ਚਲੋ ਕਿਸੇ ਨੇ ਚੋਰੀ ਤਾਂ ਨਹੀਂ ਕੀਤੇ, ਪਰ ਇਹਨਾਂ ਲੋਕਾਂ ਨੇ ਉਸਦੀ ਬੈਗ ਦੀ ਫਰੋਲਾ ਫਰਾਲੀ ਕਰਦੇ ਉਸਦੇ ਕੱਪੜੇ ਜਿਹੜੇ ਕਿ ਬਾਹਰ ਕੱਢ ਕੇ ਸੁੱਟਤੇ, ਉਸਦੇ ਪੈਸੇ ਗਿਣੇ ਕਿ ਕਿਵੇਂ ਲੋਕਾਂ ਤੋਂ ਪੈਸੇ ਮੰਗ ਰਿਹਾ। ਇਹ ਜਿਹੜਾ ਅਘੋਰੀ ਬਾਬਾ ਇਹ ਨਕਲੀ ਆ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਚਲੋ ਇਹ ਵੀ ਗੱਲ ਗਲਤ ਹੈ, ਪਰ ਜਿਹੜੇ ਲੋਕ ਹੋਰ ਗਲਤ ਕੰਮ ਕਰ ਰਹੇ ਨੇ ਜਾਂ ਫਿਰ ਲੁੱਟਾਂ ਖੋਹਾਂ ਚੋਰੀ ਕਰ ਰਹੀਆਂ ਨੇ ਜਾਂ ਫਿਰ ਉੱਥੇ ਮਹਾਕੁੰਭ ਦੇ ਵਿੱਚ ਜਾ ਕੇ ਲੋਕਾਂ ਦੇ ਪਰਸ ਚੋਰੀ ਕੇ ਬਹੁਤ ਕੁਝ ਕੀਤਾ ਜਾ ਰਿਹਾ, ਕਿ ਉਹਨਾਂ ਨੂੰ ਕਾਬੂ ਕਰਨਾ ਜ਼ਰੂਰੀ ਨਹੀਂ ਹੈਗਾ? ਬਾਕੀ ਵੀਡੀਓ ਤੁਸੀਂ ਵੀ ਦੇਖ ਲਓ।
गुरुजी, कपड़े तो फिर क्यों नंगा बन के घूम रहा?
कुछ निकाल दो।
गुरु जी, ये सब ये क्यों कर रहे हैं?
कहाँ से आए, कहाँ से?
बहन का बाथरूम।
इसके पैसे गुरु भाई, ये तेरे पैसे तेरे हाथ में पकड़, पैसे तेरे हाथ।
ये सभी की
गिनो, इसका कितने पैसे गिनो।
हाँ, गिन लो कैमरे के सामने।
आप गिनो, आप गिनो, आप गिनो, आप गिनो।
हम नहीं गिनेंगे, कैमरे वाले गिनो।
और इसके हाथ में आप पकड़ा दो इसके पैसे।
रुक जाओ, रुक जाओ, पैन कार्ड निकाल।
ਖੈਰ, ਵੀਡੀਓ ਤੁਸੀਂ ਦੇਖ ਹੀ ਲਈ, ਬਾਕੀ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਅਸੀਂ ਹੁਣ ਤੁਹਾਡੀ ਰਾਏ ਜ਼ਰੂਰ ਜਾਣਾਂਗੇ, ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਆ ਕਰੋ। ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸਬਸਕ੍ਰਾਈਬਰ ਨੇ ਤੇ ਲਗਾਤਾਰ ਜਿਹੜੇ ਸਾਡੀ ਵੀਡੀਓ ਨੂੰ ਦੇਖਦੇ ਨੇ ਤੇ ਉਸ ਤੋਂ ਬਾਅਦ ਆਪਣੀ ਰਾਏ ਸਾਂਝੀ ਕਰਦੇ ਨੇ, ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਇਹ ਕਿੱਦਾਂ ਦੇ ਲੋਕ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਲੋਕਾਂ ਦੀ ਜਿਹੜੀ ਕਿ ਰਾਏ ਪਤਾ ਲੱਗੇ, ਤਾਂ ਕਮੈਂਟ ਜ਼ਰੂਰ ਕਰਿਆ ਕਰੋ। Bureau report, Chankata news.